YouTube ਦੇ ਮਾਧਿਅਮ ਰਾਹੀਂ ਸਾਡੀਆਂ ਵੀਡੀਓ ਵੇਖਣ ਵਾਲੇ ਆਪਣੇ ਬਹੁਤ ਸਾਰੇ ਸਬਸਕ੍ਰਾਈਬਰਾਂ ਦਾ, ਬਹੁਤ ਸਾਰੇ ਵਿਊਜ਼ ਦਾ, ਆਪਣੇ ਸੱਜਣਾ ਮਿੱਤਰਾਂ ਦਾ, ਰਿਸ਼ਤੇਦਾਰਾਂ ਦਾ ਤੇ ਵੱਡੇ ਛੋਟੇ ਭੈਣ ਭਰਾਵਾਂ ਦਾ, ਆਪਣੇ ਬੱਚਿਆਂ ਦਾ ਬਹੁਤ ਸਾਰਾ ਸਵਾਗਤ ਕਰਦੇ ਹਾਂ ਜੀ, ਬਹੁਤ ਸਾਰਾ ਮਾਣ ਕਰਦੇ ਹਾਂ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਇੱਕ ਗੀਤ ਸੁਣਾਉਣ ਲੱਗੇ ਹਾਂ ਜੀ। ਇਹ ਇੱਕ ਪੜ੍ਹੀ ਲਿਖੀ ਕੁੜੀ ਦਾ ਟਰੱਕ ਡਰਾਈਵਰ ਦੇ ਨਾਲ ਵਿਆਹ ਹੋ ਜਾਂਦਾ ਵਾ ਤੇ ਵੇਖੋ ਉਹ ਕਿਹੜੀਆਂ ਚੀਜ਼ਾਂ ਮੰਗਾਉਂਦੀ ਆ ਤੇ ਉਹ ਕੀ ਕੁਝ ਲੈ ਕੇ ਆਉਂਦਾ ਵਾ। ਇਸ ਗੀਤ ਦੇ ਵਿੱਚ ਸੁਣਨਾ ਤੇ ਸੁਣ ਕੇ ਸਾਨੂੰ ਜ਼ਰੂਰ ਦੱਸਣਾ ਜੀ, ਤੁਹਾਨੂੰ ਇਹ ਸਾਡਾ ਬੋਲਿਆ ਹੋਇਆ ਗੀਤ ਕਿਸ ਤਰ੍ਹਾਂ ਦਾ ਲੱਗਿਆ ਜੀ। ਸੁਣੋ ਹੁਣ ਇਹ ਗੀਤ ਤੇ ਇਸ ਦਾ ਆਨੰਦ ਮਾਣੋ ਜੀ।
ਮੈਂ ਕੁੜੀ ਹਾਂ ਡਿਗਰੀ ਪਾਸ ਵੇ, ਤੂੰ ਪੜ੍ਹਿਆ ਨਾ ਇੱਕ ਕਲਾਸ ਵੇ। ਮੈਂ ਇਹਨਾਂ ਗੱਲਾਂ ਤੋਂ ਹੋਏ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਹੋਏ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਮੰਗਿਆ ਸੂਟ ਗੁਲਾਬੀ ਵੇ, ਤੂੰ ਹੋ ਕੇ ਆਇਆ ਸ਼ਰਾਬੀ ਵੇ। ਮੈਂ ਇਹਨਾਂ ਗੱਲਾਂ ਤੋਂ ਹੋਏ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਹੋਏ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਮੰਗੀ ਡੱਬੀ ਕਰੀਮ ਦੀ, ਤੂੰ ਚੁੱਕ ਲਿਆਇਆ ਫੀਮ ਦੀ। ਮੈਂ ਇਹਨਾਂ ਗੱਲਾਂ ਤੋਂ ਹੋਏ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਹੋਏ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਮੰਗੀ ਉੱਚੀ ਜੁੱਤੀ ਵੇ, ਤੂੰ ਚੁੱਕ ਲਿਆਇਆ ਭੁੱਕੀ ਵੇ। ਮੈਂ ਇਹਨਾਂ ਗੱਲਾਂ ਤੋਂ ਹੋਏ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਹੋਏ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ।